ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਲੈ ਮਿੱਤਰੋ, ਅੱਜ ਰਾਈਡ ਕਰਾਂਗੇ। ਆਹ ਮੁੰਡਾ ਦੇਖੋ ਕਿਵੇਂ ਤਿਆਰ ਹੋਇਆ ਐਨ ਸ਼ੌਂਕੀ ਆ। ਲੈ ਦੇਖੋ, ਤਿਆਰ ਤਾਂ ਮੈਂ ਵੀ ਵਧੀਆ ਹੋਵਾਂਗਾ, ਜੁੱਤੀ ਜੱਤੀ ਪਾ ਕੇ ਵਧੀਆ।
ਤੇ ਆਪਣਾ ਤੇ ਮੈਂ ਦੇਖ ਹੱਥ ਮਾਰ ਗਿਆ ਯਾਰ, ਜੇ ਤੋਂ ਨਾ ਆਪਣਾ ਉਹ ਹੈ ਖਰਾਬ ਜੇ ਫਿਰ ਮੈਂ ਪਾਵਾਂ ਗੱਡੀ।
ਕਿਵੇਂ ਖਰਾਬ ਜੀ ਗੱਦੀ ਪਾ ਲੈ, ਕਈ ਵਾਰ ਗਰਮੀ ਆ ਕੇ ਨਾ ਤੈਨੂੰ ਪਤਾ ਆਹ ਚੀਜ਼ ਖਰਾਬ ਹੋ ਜਾਂਦੀ ਹੈ।
ਚੱਲ ਮੈਂ ਲਿਆਉਂ ਜਾ।
ਹਾਂ, ਤੇ ਆ ਇਹਦਾ ਕਿੰਨਾ ਟਾਈਮ ਰਹਿ ਗਿਆ ਉਹ ਸੂਣ ਦਾ?
ਇਸਕੇ ਦੋ, ਇਸਕੇ ਪੰਜ।
ਹਾਂ, ਇਹਦੇ ਪੰਜ ਮਹੀਨੇ ਰਹਿੰਦੇ ਨੇ ਬਈ, ਇਹਦੇ ਰਹਿੰਦੇ ਦੋ ਮਹੀਨੇ। ਉਹੀ ਕਹੀ ਜਾਂਦੇ ਲੋਕ ਰਾਈਡ ਨਹੀਂ ਕਰਨੀ ਚਾਹੀਦੀ, ਰਾਈਡ ਨਾਲ ਕੁਛ ਨਹੀਂ ਹੁੰਦਾ ਘੋੜੀ ਨੂੰ। ਪਰ ਹਾਂ ਐਂ ਆ ਵੀ ਊਈਂ ਆਪਾਂ ਛਪੱਟਾ ਭਜਾ ਲਈਏ, ਚਾਲ ਤੋਰ ਲਈਏ, ਇਹ ਗੱਲ ਗਲਤ ਹੈ। ਗੱਭਣ ਘੋੜੀ ਹੈ, ਨੇੜੇ ਲੱਗ ਰਹੀ ਹੈ, ਉੱਪਰ ਚੜ੍ਹੋ, ਚੜ੍ਹਨਾ ਜ਼ਰੂਰੀ ਹੈ, ਪਰ ਚੜ੍ਹਨਾ ਪਤਾ ਕਿਵੇਂ ਹੈ? ਚੜ੍ਹੋ ਤੇ ਜਿਵੇਂ ਆਪਾਂ ਉਹਨੂੰ ਉਹ ਤੋਰਨਾ ਹੈਗਾ, ਬਿਲਕੁਲ ਆਰਾਮ ਨਾਲ ਤੋਰੋ, ਆਰਾਮ ਨਾਲ, ਫਿਰ ਸਵਾਦ ਹੈ ਬਈ ਰਾਈਡ ਦਾ ਵੀ। ਅਤੇ ਅੱਜ ਬੜੇ ਟਾਈਮ ਬਾਅਦ ਆਪਾਂ ਮਿੱਤਰ ਕੋਲੇ ਆਏ ਹਾਂ, ਰਾਈਡ ਕਰਾਂਗੇ ਤਿਆਰ ਤਿਉਰ ਹੋ ਕੇ ਦੋਏ ਅਸੀਂ ਵਧੀਆ ਹੋ ਰਹੇ ਹਾਂ। ਬਾਈ ਨੇ ਤਾਂ ਘੋੜੀਆਂ ਨਮਾਤੀਆਂ ਇਹਦੀ। ਅਤੇ ਤੁਹਾਨੂੰ ਇੱਕ ਗੱਲ ਦੱਸਾਂ ਮੈਂ ਯਾਰ, ਕੱਲ੍ਹ ਤਾਂ ਨਾ ਆਪਣਾ ਰਾਤ ਮੈਂ ਬਾਬੇ ਨਹੀਂ ਰੱਖ ਲਏ ਆਪਾਂ ਆਪਣੀ ਘੋੜੀ, ਪਤਾ ਨਹੀਂ ਮੈਨੂੰ ਵਹਿਮ ਪੈ ਗਿਆ, ਪਤਾ ਨਹੀਂ ਕਿਵੇਂ ਵੀ ਦਰਦ ਦੁਰਦ ਹੋਣ ਲੱਗ ਗਿਆ, ਕੇਰਾਂ ਤਾਂ ਜੰਮੀ ਹੱਥਾਂ 'ਚ ਆ ਗਈ ਤੀ। ਬਈ ਮਾਲਕ ਦੀ, ਸੱਚੇ ਪਾਤਸ਼ਾਹ ਦੀ, ਛੇਵੇਂ ਪਾਤਸ਼ਾਹ ਦੀ ਕਿਰਪਾ ਹੋਈ ਹੈ, ਬਾਬੇ ਬਸੰਤ ਦਾਸ ਦੀ। ਚਲੋ ਮੈਂ ਬਾਈ ਬੁਲਾਏ ਆਪਣੇ ਨੇ ਜੱਗੀ ਹੋਰੀ, ਉਹ ਕਹਿੰਦੇ ਵੀ ਮਤਲਬ ਵੀ ਠੰਡ ਕਰਕੇ ਦਰਦ ਦੀ ਆ, ਪਰ ਮੇਰੇ ਕੇਰਾਂ ਹੱਥਾਂ 'ਚ ਆ ਗਈ ਤੀ ਕਿਵੇਂ ਵੀ ਤੀ। ਚਲੋ ਮੈਂ ਤਾਂ ਕਹੂੰਗਾ ਵੀ ਮੇਰੇ ਮਾਲਕ ਨੇ ਬਚਾਈ ਹੈ ਜਦੋਂ ਅਰਦਾਸਾਂ ਕਰੀਆਂ ਨੇ, ਹੈ ਨਾ। ਬਾਕੀ ਬਈ ਮਹਾਰਾਜ ਉਮਰ ਬਖਸ਼ੇ, ਆਪਣੀ ਘੋੜੀ ਵੀ ਇਹ ਤੋਂ ਬਾਅਦ ਸੂਊਗੀ, ਇਹ ਤੋਂ ਪਹਿਲਾਂ ਸੂਊਗੀ। ਹਾਂ, ਅਤੇ ਆਪਾਂ ਪਿੰਡ ਚੋਟੀਆਂ ਮਿੱਤਰੋ, ਮਿੱਤਰ ਹੈ ਆਪਣਾ। ਇਹ ਘੋੜੀ ਹਾਂ ਸੱਚ ਇਹ ਹੈਗੀ ਹੈ ਭਲਵਾਨ ਤੋਂ ਗੱਭਣ, ਰਤਨਾਕਰ ਲੈਣ ਦਾ, ਉਹਦੇ ਪਿਓ ਪੂ ਬਾਰੇ ਆਪਾਂ ਪਤਾ ਕਰਾਂਗੇ ਕਿਹਾ। ਅਤੇ ਆਹ ਤਾਂ ਬਾਈ ਆਪਣੇ ਏਰੀਏ ਦੇ ਵਧੀਆ ਫੇਮਸ ਘੋੜੇ, ਚੈਂਪੀਅਨ ਘੋੜੇ ਤੋਂ ਗੱਭਣ ਹੈਗੀ, ਸਟਾਰ ਤੋਂ, ਸੁਨਾਮ ਵਾਲੇ ਸਟਾਰ ਤੋਂ। ਦੇਖੋ ਘੋੜੀ ਦਾ ਬਿੱਡ ਵਾਡਾ, ਆਪਾਂ ਇਹ 'ਤੇ ਰਾਈਡ ਕਰਾਂਗੇ। ਅਤੇ ਬਾਕੀ ਤੁਸੀਂ ਦੇਖ ਲਓ, ਘੋੜੀ ਚੰਗੀ ਹੈਗੀ, ਲਮੇਟ ਬਹੁਤ ਹੈ ਘੋੜੀ ਦੀ, ਹੋਰ ਗੱਲਾਂ ਦੀਆਂ ਗੱਲਾਂ। ਆਹ ਦੇਖੋ ਮੁੰਡਾ Shonki ਹੈ। ਆਹ ਕੁੱਕੜ ਕਬੂਤਰ ਦੇਖੋ, ਕੁੱਕੜ ਸੋਹਣੇ। ਇਹ ਵੀ ਗੱਦੀ ਲਿਆਇਆ ਚੋਬਰ।
ਮੈਂ ਤਾਂ ਆ ਜਾ ਜੱਗੀ,
ਚੱਲ ਫਿਰ ਲੈ ਵੀ ਮੁੰਡਾ ਪਾਉਣ ਲੱਗ ਗਿਆ ਕੰਡਿਆਲਾ, ਜੇ ਪਵਾਊਗੀ
ਆ ਪੁੱਤ, ਖੜ ਜਾ, ਖੜ ਜਾ, ਚੱਲ ਪੁੱਤ, ਚੱਲ।
ਨਾ। ਐਂ ਤਾਂ ਸਾਊ ਹੀ, ਪਰ ਲੱਤ ਕੱਢ ਦਿੰਦੀ ਹੈ ਕਈ ਵਾਰ।
ਗੱਦੀ ਮੇਰੇ ਕੋਲ ਲੈ ਆ ਦੇ ਬਈ ਕੰਡਿਆਲਾ। ਇਹ ਚਾਣਾ ਇਹ ਜਰੇ ਵੀ ਵੱਧ ਹੈਗਾ ਨਾ ਆ ਮਾਰਵਾੜੀ ਚ।
ਹੂੰ ਹੂੰ ਹੂੰ
ਇਹਦਾ ਹੌਲੀ ਤੋਰਾਂਗੇ ਅੱਜ ਦੋਆਂ ਨੂੰ।
ਔਰ ਵੀ ਰੱਖਾਂਗੇ ਮਾਂ ਜਿਵੇਂ ਕੋਈ ਮੈਂ ਮਾਂ ਕਈ ਦਿਨ ਹੋ ਗਏ ਤੋੜਦੇ ਨੂੰ ਯਾਰ।
ਹਾਂ ਹਾਂ ਹਾਂ
ਮੈਂ ਲਿਆ ਆ ਜਾ ਗੱਡੀ ਪਾ
ਲੌਰੀ ਵਾਲਾ ਗੱਦੀ
ਹੈ ਪੂਰੀ ਪਾਵਾਂਗੇ ਤਾਂ
ਦੱਸ। ਉਹ ਤੋਂ ਪਹਿਲਾਂ ਇਹ
ਅੜੀ ਲੈਣਾ
ਲੈ ਫੜਾ ਦੇ। ਇਹ ਕੋਣ ਹੀ ਚੱਲ ਰਹੀਆਂ ਹੁਣ ਗ- ਉਹ ਗੱਦੀਆਂ ਯਾਰ, ਮਤਲਬ ਉਹ ਕਾਠੀ ਵਾਂਗੂ ਹੁੰਦੀਆਂ ਨੇਗੀਆਂ, ਉਹ ਸੋਹਣੀਆਂ ਲੱਗਦੀਆਂ ਨੇ ਹਨਾ।
ਕਿਹੜੀਆਂ? ਹਾਂ ਹਾਂ, ਲੱਗਿਆ ਵਧੀਆ ਨਾਲ
ਦੇਖਦੇ ਹਾਂ ਜੇ ਆਪਾਂ ਨੇ ਹੁਣ ਅੱਗੇ ਘੋੜੀ ਲਈ, ਸਲਾਹ ਤਾਂ ਮੇਰੀ ਬਸ਼ੇਰਾ ਲੈਣ ਦੀ ਹੈ।
ਵਧੀਆ।
ਜੇ ਕੋਈ ਘੋੜੀ ਮ- ਲੱਗੀ ਹਿਸਾਬ ਨਾਲ ਘੋੜੀ ਵੀ ਲੈ ਲਾਂਗੇ ਹਨਾ।
ਹਾਂ, ਸਾਡੇ ਪੁੱਤ ਪਿੱਛੇ
ਤੂੰ ਤੰਗ ਕਿੱਥੇ ਕਿਵੇਂ ਕਸੇਗਾ?
ਤੈਨੂੰ ਦੱਸੂਗਾ।
ਗੱਲ ਹੋਰ ਦੱਸਦੇ ਆ, ਜਿਵੇਂ ਕਈ ਕਹਿੰਦੇ ਹੁੰਦੇ ਵੀ ਜਾਂ ਜ਼ਿਆਦਾ ਟਾਈਟ ਕਰਦੀ ਘੋੜਾ ਤੰਗ ਹੁੰਦਾ, ਤੰਗ ਨਹੀਂ ਹੁੰਦਾ। ਬਹੁਤ ਸਿਆਣਾ ਜਾਨਵਰ ਹੈ, ਹਵਾ ਭਰ ਲੈਂਦਾ ਇਹ। ਲੈ ਵੀ ਆਪਣੀ ਘੋੜੀ ਤਾਂ ਹੋ ਗਈ ਤਿਆਰ। ਮੇਰੀ ਵੀ ਦੇਖ ਲਓ ਟੌਰ ਟੂਰ ਇੰਨੀ ਤਾਂ ਨਹੀਂ ਆ ਦੇਖੋ, ਇੱਤੀ ਅੱਤੀ ਪਾ ਕੇ ਆ ਮੇਰੀ ਘੋੜੀ ਦੀ ਟੌਰ ਦੇਖ ਲਓ। ਮੇਰੀ ਹੈ ਹੁਣ ਤਾਂ ਚੜਾਂਗੇ ਸਵਾਰੀ ਕਰਾਂਗੇ। ਦੇਖੋ ਲੀਆਂ ਬਾਹਰ ਆ ਜਾ ਆ ਜਾ, ਚੜ ਜਾ, ਮਾਰ ਛਾਲ ਮਾਰ, ਚੱਲ ਆ ਜਾ। ਲੈ ਵੀ ਹੋ ਗਏ ਸਵਾਰ, ਪਿੰਡ ਚੋਟੀਆਂ ਦਾ ਗੇੜਾ ਦੇਣੇ ਆ। ਚੱਲ ਅਕਾਲ। ਹੈਲੋ, ਅੱਗੇ ਦਿਖਾਵਾਂਗੇ ਪਿੰਡ ਲੰਘ ਜੀ। ਅੱਜ ਪਿੰਡ ਪਿੰਡ ਦਾ ਗੇੜਾ ਦੇ ਰਹੇ ਆ ਆਪਾਂ। ਉਹਦੇ ਵਾਲਾ ਕੰਮ ਕਰਾਂਗੇ, ਲੋਪੋ ਵਾਲੇ ਦਾ। ਲੋਪੋ ਵਾਲਾ ਚੜ ਜਾਂਦਾ ਸਾਰੇ ਪਿੰਡ ਉੱਤੋਂ ਦੀ ਗੇੜੇ ਕੱਚੇ ਰਾਹਾਂ ਦੇ। ਚੱਲ ਉਹ ਮੈਂ ਇੱਕ ਗੱਲ ਦੇਖੀ ਆ, ਬੰਦੇ ਸਵਾਰੀ ਬਹੁਤ ਕਰਦੇ ਨੇ ਉਹ ਲੋਪੋ ਵਾਲਾ, ਫਿਰ ਸਵਾਦ ਹੈ ਜੇ ਘੋੜੇ ਦੀ ਸਵਾਰੀ ਹੋਵੇ। ਚੱਲ ਚੱਲ, ਇਹ ਹੌਲੀ ਵਾਲੀ ਨਹੀਂ, ਇਹ ਤਾਂ ਮੱਲੋ ਮੱਲੀ ਰੇਸ ਵਾਲੀ ਹੈ ਤਾਂ। ਇਹ ਤਾਂ ਖਿੱਚ ਕੇ ਬੈਠਣਾ ਪੈਂਦਾ ਇਹਨੂੰ ਤਾਂ।
ਲੈ ਬਈ ਇਹ ਵੀ ਦੇਖ।
ਸਿੰਪਲ ਤਾਂ ਜਮੀ ਮੰਨਦੀ ਨਹੀਂ।
ਕੰਡਿਆਲਾ ਮੇਰੇ ਵਾਲੀ
ਜੇ ਮੇਰੇ ਵਾਲੀ ਨਾਲ ਜੇ ਕਰਨੀ ਤਾਂ ਦੇਖ ਲੈ।
ਤੇਰੇ ਵਾਲੀ ਨਾਲ ਬੋਲ ਬਾਬਾ, ਤੇਰੇ ਵਾਲੀ ਨਾਲ ਕਰਨੀ ਹੈ ਨਾ?
ਹਾਂ, ਜਜਾਈ ਕਰਨੀ ਹੈ ਜੇ।
ਤੇਰੇ ਵਾਲੀ ਬਰਾਬਰ ਨਹੀਂ ਹੋ ਸਕਦੀ ਇਹ, ਇਹਦਾ ਰੋਜ਼ ਤੁਰਦੀ ਹੈ। ਲਓ ਜੀ। ਚੱਲ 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 ਪੁੱਤ ਚੱਲ। ਆ ਰਾਹ ਹੈਗਾ ਵੀ ਠੀਕ ਹੈ, ਸੁੰਨਾ ਹੈ, ਮਤਲਬ ਜ਼ਿਆਦੇ ਰਾਹ ਨਹੀਂ, ਜ਼ਿਆਦੇ ਸਾਧਨ ਨਹੀਂ ਚੱਲਦੇ ਤੇ ਨਾਲੇ ਸਾਫ਼ ਹੈ, ਉਦੋਂ ਚੱਲਦੀ ਨਹੀਂ। ਹਾਂ ਲਓ ਬਈ ਚੱਲ। ਓਏ ਕਾਰਾਂ ਵਾਲੇ ਮੁੜ ਮੁੜ ਦੇਖਦੇ ਨੇ। ਘੋੜੇ ਦਾ ਤਾਂ ਫਿਰ ਘੋੜੇ ਵਰਗੀ ਸਵਾਰੀ ਨਹੀਂ, ਬੰਦਾ ਕਿਤੇ ਮਰਜ਼ੀ ਸਵਾਰੀ ਕਰ ਲੇ, ਮਤਲਬ ਜਹਾਜ਼ਾਂ ਕਾਰਾਂ 'ਚ ਘੁੰਮ ਲੇ, ਘੋੜੇ ਵਰਗੀ ਸਵਾਰੀ ਨਹੀਂ। ਇੱਧਰ ਰੇ
ਗੋੜੀ ਗੋੜੀ ਗੋੜੀ।
ਸ਼ਾਹੀ ਸਵਾਰੀ ਹੈ ਇਹ। ਇਹ ਤਾਂ ਤੁਰਨੇ ਲੱਗ ਗਈ, ਚੱਲ ਲੰਘ ਗਈ ਉਹ ਅੱਗੇ, ਚੱਲ
ਲਿੱਤ ਕੱਟ ਲੱਗੀ ਸੀ।
ਚੱਲ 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 ਚੱਲ। ਕੁੱਤੇ ਤਾਂ ਭੌਂਕਦੀ ਹੁੰਦੇ ਨੇ, ਚੱਲ ਤੁਹਾਡੀ ਆਣਦੇ ਆਣਦੇ ਆਣਦੇ। ਲੈ ਵੀ ਘੋੜੀਆਂ ਮੋੜ ਲੀਆਂ ਦੀ।
ਮੈਂ ਕਹਿੰਦੀ ਮੂਹਰੇ ਕਰੀ, ਇੱਧਰ ਵੀ ਕਰ ਲੈ ਮੂਹਰੇ ਕਰੀ।
ਇੱਕ ਮਿੰਟ ਰੁਕ ਜਾ, ਇੱਕ ਮਿੰਟ, ਉਹਨੂੰ ਫਿਰ ਲੰਘ ਜਾਣ ਦੇ। ਚੱਲ ਵੀ ਹੁਣ ਘਰੇ ਜਾਣ ਲੱਗ ਰਹੇ ਆਂਗੇ। ਹੁਣ ਤਾਂ ਘੋੜੀਆਂ ਤੋਂ ਉੱਤਰ ਕੇ ਮਿਲਾਂਗੇ, ਮੈਨੂੰ ਲੈਣ ਦੋ ਆਨੰਦ। ਇੱਕ ਉਹ ਲੋਪੋਂ ਵਾਲੇ ਵਾਂਗੂ ਜਿਹੜਾ ਸਿਰ ਤੇ ਕੈਮਰਾ ਜਿਹਾ ਲੱਗਦਾ, ਉਹ ਵੀ ਲਿਆਉਣ ਵਾਲਾ ਹਨਾ। ਉਹ ਜਿਹੜਾ ਸਿਰ ਤੇ ਕੈਮਰਾ ਜਿਹਾ ਲਾ ਕੇ ਵੀਡੀਓ ਬਣਾਉਂਦੇ ਨੇ, ਉਹ ਲਿਆਉਣ ਵਾਲਾ ਹੈ।
ਬਾਹਰ ਬਾਈ ਚੱਲ ਮਨੇ ਪਿੰਡ ਵਿੱਚ ਦੀ।
ਜਿੱਧਰ ਮਰਜੀ ਚੱਲ, ਨਵਾਂ ਰਾਹ ਕੱਢ ਦੇ। ਲਓ ਵੀ ਮਿੱਤਰੋ, ਘੋੜੀਆਂ ਤੋਂ ਉੱਤਰ ਗਏ, ਚੱਕੋ ਮਾਰਵਾੜੀ। ਇਹਨੂੰ ਰੇਸ ਦੇਣ ਦੀ ਲੋੜ ਹੀ ਨਹੀਂ ਹੈ ਨਾ। ਲੈ ਵੀ ਇਹ ਘੋੜੀ ਠੀਕ ਹੈਗੀ ਆ, ਇਹਦੀ ਪੱਟੀ ਜਿਹੀ ਹੋਈ ਜਾਂਦੀ ਹੈ।
ਇੱਧਰ ਕਰ ਵੀ ਕਰਦੇ ਆ।
ਦੇਖੋ ਇਹ 'ਚ ਨਖਰਾ ਬਹੁਤ ਹੈ ਘੋੜੀ 'ਚ।
ਤੇ ਬਾਈ ਇਹ ਘੋੜੀ ਨਾ ਪਹਿਲਵਾਨ ਘੋੜੇ ਤੋਂ ਗੱਭਣ ਹੈ, ਆਪਣਾ ਆਪਣਾ ਉਹ ਹੈ ਰਤਨਾਕਰ ਲੈਣ ਦਾ। ਤੇ ਮਿੱਤਰੋ, ਜਿਹੜੇ ਵੀਰ ਨੂੰ ਵੀ ਨਾ ਰਤਨਾਕਰ ਲੈਣ ਦੇ ਪਹਿਲਵਾਨ ਘੋੜੇ ਬਾਰੇ ਪਤਾ ਹੋਵੇ ਡਿਟੇਲ, ਵੀਰੇ ਮੇਰੇ ਨਾਲ ਸੰਪਰਕ ਜ਼ਰੂਰ ਕਰਿਓ। ਆਪਣਾ ਨੰਬਰ ਦਿੱਤਾ ਹੋਇਆ ਹੈਗਾ, ਨਹੀਂ ਮੈਂ ਬੋਲ ਵੀ ਦਿੰਦਾ, ਬਾਹਠ ਤਿੰਨ ਸੌ ਤਰਾਨਵੇਂ ਜ਼ੀਰੋ ਬਵੰਜਾ ਅਠੱਤੀ, ਬਾਹਠ ਤਿੰਨ ਸੌ ਤਰਾਨਵੇਂ ਜ਼ੀਰੋ ਬਵੰਜਾ ਅਠੱਤੀ। ਤੇ ਵੀਰੇ ਉਹਨਾਂ ਮੈਨੂੰ ਨਾ ਮਤਲਬ ਘੋੜੇ ਬਾਰੇ ਜਾਣਕਾਰੀ ਦਿਓ, ਨਹੀਂ ਆਪਾਂ ਨੂੰ ਬਾਈਆਂ ਦਾ ਨੰਬਰ ਦੇ ਦਿਓ, ਆਪਾਂ ਗੱਲ ਕਰ ਲਾਂਗੇ। ਇਹਨੇ ਹੁਣ ਸੂਣਾ ਬਸ ਦੋ ਕੁ ਮਹੀਨੇ ਤੱਕ ਹੈ ਨਾ ਬਾਈ?
ਹਾਂ, ਦੋ ਮਹੀਨੇ ਤੱਕ।
ਹਾਂ। ਲਓ ਮਿੱਤਰੋ, ਬਲੌਗ ਕਰਦੇ ਆਪਾਂ, ਬਲੌਗ ਹੋ ਗਿਆ, ਵੀਡੀਓ ਐਂਡ ਕਰਦੇ ਹਾਂ। ਠੀਕ ਹੈ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।